ਦੋਸਤੋ, ਰਾਸ਼ਟਰਪਤੀ ਡੋਨਲਡ trump ਨੇ 24ਵੀਂ ਵਾਰ ਇਹ ਗੱਲ ਆਖੀ ਆ ਕਿ ਭਾਰਤ ਅਤੇ Pakistan ਦੇ ਦਰਮਿਆਨ ਟ੍ਰੇਡ ਨੂੰ ਵਰਤ ਕੇ ਉਹਨਾਂ ਨੇ ਸੀਜ਼ਫਾਇਰ ਕਰਵਾਇਆ। ਇਸ ਵਾਰ ਤਾਂ ਉਹ ਇੱਕ ਕਦਮ ਹੋਰ ਅੱਗੇ ਵਧ ਗਿਆ। ਉਹਨਾਂ ਨੇ ਕਿਹਾ ਕਿ ਤਕਰੀਬਨ 4-5 ਜਿਹੜੇ jets ਆ, ਜਿਹੜੇ ਲੜਾਕੂ ਜਹਾਜ਼ ਆ, ਉਹ ਇਸ ਕਨਫਲਿਕਟ ਦੇ ਵਿੱਚ ਸ਼ਾਟ ਡਾਊਨ ਹੋਏ ਆ, ਵੀ 4-5 ਲੜਾਕੂ ਜਹਾਜ਼ ਡਿੱਗੇ ਆ ਜਾਂ ਮਾਰ ਗਿਰਾਏ ਆ। ਕਿਹਨੇ ਕਿਹਦੇ ਸਿੱਟੇ ਆ, ਕਿਹਦੇ ਡਿੱਗੇ ਆ, ਇਹ ਗੱਲ ਉਹਨਾਂ ਨੇ ਕਲੈਰੀਫਾਈ ਨਹੀਂ ਕੀਤੀ, ਪਰ ਇਹ ਗੱਲ ਕਹੀ ਜ਼ਰੂਰ ਆ ਕਿ 4-5 ਜਿਹੜੇ jets ਆ ਉਹ ਸ਼ਾਟ ਡਾਊਨ ਹੋਏ ਆ। ਹੁਣ ਤੁਹਾਨੂੰ ਪਤਾ ਕਿ ਮੋਸਟਲੀ India ਦੇ ਜਿਹੜਾ ਬਾਬਤ ਕਿਹਾ ਜਾ ਰਿਹਾ ਕਿ ਭਾਰਤ ਦੇ ਹਵਾਈ ਜਹਾਜ਼ ਜਿਹੜੇ ਆ, ਲੜਾਕੂ ਵਿਮਾਨ ਆ ਸਾਡੇ, ਵੀ ਉਹ ਗਿਰਾਏ ਗਏ ਆ। ਤੇ ਇਹਦੇ ਵਿੱਚ ਕਿਉਂਕਿ ਆਪਣੇ ਜਿਹੜਾ India ਦੀਆਂ ਆਪਣੀ ਜਿਹੜੀਆਂ ਆਰਮਡ ਫੋਰਸਸ ਆ, ਉਹਨਾਂ ਦੇ ਅਫੀਸ਼ੀਅਲ ਨੇ ਵੀ ਇਹਨਾਂ ਦੇ ਇਸ ਗੱਲ ਨੂੰ ਐਕਸੈਪਟ ਕੀਤਾ ਆ। ਹੁਣ ਇੱਥੇ ਗੱਲ ਦੇਖੋ ਇਹ ਆ ਕਿ ਜਿਹੜੀ ਸਾਡੀ ਭਾਰਤ ਦੀ ਪੋਲੀਟੀਕਲ ਜਮਾਤ ਆ, ਜਿਹੜੀ ਇਸ ਚੀਜ਼ ਦਾ ਕ੍ਰੈਡਿਟ ਲੈਂਦੀ ਆ, ਇਸ ਚੀਜ਼ ਨੂੰ ਵਰਤ ਕੇ ਵੋਟਾਂ ਮੰਗਦੀ ਆ। ਪ੍ਰਧਾਨ ਮੰਤਰੀ Modi ਹੁਣ ਤੁਸੀਂ ਆਲਰੇਡੀ ਕੰਮ ਇਹ ਕਰ ਹੀ ਰਹੇ ਨੇ। ਹੁਣ ਤੁਸੀਂ ਬਿਹਾਰ ਦੀਆਂ ਵੋਟਾਂ ਦੇ ਵਿੱਚ ਦੇਖ ਲਿਓ ਇੱਥੇ ਕੀ ਬਣਨਾ, ਕਿ ਲਗਾਤਾਰ operation sindoor ਨੂੰ ਵਰਤ ਕੇ ਵੋਟਾਂ ਮੰਗੀਆਂ ਜਾਣੀਆਂ, ਜਿਵੇਂ ਕਿ ਬਾਲਾਕੋਟ ਨੂੰ ਵਰਤ ਕੇ ਮੰਗੀਆਂ ਗਈਆਂ ਸੀ 2019 ਦੀਆਂ ਲੋਕ ਸਭਾ ਦੇ ਵਿੱਚ। ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਕਿ 2019 ਦੇ ਵਿੱਚ ਜਿਹੜਾ ਪੁਲਵਾਮਾ ਵਾਲਾ ਤੇ ਇਹ ਸਾਰਾ ਕੁਝ ਨਾ ਹੋਇਆ ਹੁੰਦਾ ਤੇ BJP ਦੀ ਸ਼ਾਇਦ ਜਿੱਤ ਵੀ ਨਹੀਂ ਸੀ ਹੋਣੀ, ਜਾਂ ਕਹਿ ਲਓ ਕਿ ਏਡੀ ਵੱਡੀ ਮੈਜੋਰਿਟੀ ਨਹੀਂ ਸੀ ਉਹਨਾਂ ਨੂੰ ਹਾਸਲ ਹੋਣੀ। ਤੇ ਚਲੋ ਉਹ ਤਾਂ ਜੋ ਹੋਣਾ ਸੀ ਹੋ ਗਿਆ। ਹੁਣ ਤਾਂ ਉਦੋਂ ਬਾਅਦ ਤੀਸਰੀ ਵਾਰ ਵੀ ਇਹਨਾਂ ਦੀ ਸਰਕਾਰ ਬਣ ਗਈ ਹੈ, ਇਸ ਵਾਰ ਗੱਠਜੋੜ ਦੀ ਸਰਕਾਰ ਬਣੀ ਆ। ਸੋ ਇਹਦੇ ਤੇ ਵੈਸੇ ਹੀ ਬਹੁਤ ਸਾਰੇ ਸਵਾਲ ਸੀਗੇ, ਜਿਹੜਾ ਸਾਰਾ ਕੁਝ ਪਹਿਲਗਾਮ ਦੇ ਵਿੱਚ ਜੋ ਕੁਝ ਵੀ ਹੋਇਆ ਸੀ। ਪਰ ਹੁਣ ਜਦੋਂ ਬਾਰ-ਬਾਰ ਪ੍ਰੈਜ਼ੀਡੈਂਟ trump 24ਵੀਂ ਵਾਰ, ਜਿਵੇਂ ਮੈਂ ਕਿਹਾ ਕਿ ਸਾਡੇ ਆਪੋਜੀਸ਼ਨ ਲੀਡਰ ਰਾਹੁਲ ਗਾਂਧੀ ਨੇ ਵੀ ਕਿਹਾ ਕਿ 24ਵੀਂ ਵਾਰ ਰਾਸ਼ਟਰਪਤੀ trump ਨੇ ਇਹ ਗੱਲ ਕਹੀ ਆ ਕਿ ਭਾਈ ਮੈਂ ਵਿੱਚ ਹੋ ਕੇ ਮੀਡੀਏਸ਼ਨ ਕਰਵਾਈ ਆ ਤੇ India ਤੇ Pakistan ਦਾ ਇਹ ਜਿਹੜਾ ਕਨਫਲਿਕਟ ਸੀਗਾ ਇਹਨੂੰ ਖਤਮ ਕਰਵਾਇਆ। ਦੋ ਪਰਮਾਣੂ ਹਥਿਆਰਾਂ ਵਾਲੀਆਂ ਕੰਟਰੀਆਂ ਦੇ ਵਿੱਚ ਇਹ ਕਨਫਲਿਕਟ ਚੱਲ ਰਿਹਾ ਸੀਗਾ, ਬਹੁਤ ਖਤਰਨਾਕ ਸੀ ਪੂਰੀ ਦੁਨੀਆ ਦੇ ਲਈ, ਜੋ ਕੋਈ ਗੱਲ ਵੀ ਸਹੀ ਆ। ਪਰ ਹੁਣ ਇੱਥੇ ਜਿਹੜੀ ਚਲੋ trump ਸਾਹਿਬ ਜੋ ਕਹਿ ਰਹੇ ਨੇ, ਈਰਾਨ ਜਿਹੜਾ ਇਜ਼ਰਾਈਲ ਦੇ ਮਸਲੇ ਤੇ ਕਹਿ ਰਹੇ ਨੇ, ਉਹ ਇੱਕ ਆਲ ਟੂਗੇਦਰ ਡਿਫਰੈਂਟ ਡਿਬੇਟ ਹੈ। ਜਨਰਲ ਜਿਹੜੇ ਆਸਿਮ ਮੁਨੀਰ ਆ, ਉਹਨਾਂ ਨੂੰ ਨੋਬਲ ਪੀਸ ਪ੍ਰਾਈਜ਼ ਦੇ ਲਈ ਵੀ ਰੈਕਮੈਂਡ ਕਰ ਰਹੇ ਨੇ, ਨੇਤਨਯਾਹੂ ਵੀ ਕਰ ਰਿਹਾ ਤੇ ਉਹਨਾਂ ਨੂੰ ਇਹ ਆ ਕਿ ਮੈਨੂੰ ਨੋਬਲ ਪੀਸ ਪ੍ਰਾਈਜ਼ ਵੀ ਮਿਲਣਾ ਚਾਹੀਦਾ। Pakistan ਵਾਲੇ ਬੜੇ ਖੁੱਲ੍ਹ ਕੇ ਇਸ ਗੱਲ ਤੇ ਜਿਹੜੇ ਆ ਸ਼ਾਦੀਆਨੇ ਵਜਾ ਰਹੇ ਨੇ ਕਿ ਭਾਈ ਦੇਖੋ ਅਮਰੀਕਾ ਵਾਲਿਆਂ ਨੇ ਸਾਡਾ ਸਾਥ ਦਿੱਤਾ, ਅਮਰੀਕਾ ਵਾਲਿਆਂ ਨੇ ਆ ਕੇ ਜੰਗ ਰੁਕਵਾਤੀ, ਦੇਖੋ ਅਸੀਂ ਜੈਟ ਸੱਟ ਤੇ India ਦੇ। ਤੇ ਇਹ ਚੀਨ ਨੇ, ਟਰਕੀਆ ਨੇ, ਜਿਹੜਾ ਅਜ਼ਰਬਾਈਜਾਨ ਨੇ ਖੁੱਲ੍ਹ ਕੇ Pakistan ਦਾ ਸਾਥ ਵੀ ਦੇ ਦਿੱਤਾ। ਇਹ ਵੀ ਆਪਾਂ ਬਹੁਤ ਵਾਰ ਗੱਲ ਕਰ ਚੁੱਕੇ ਹਾਂ। ਹੁਣ ਦੇਖੋ ਇੱਥੇ ਜਿਹੜਾ ਮੇਨ ਪੁਆਇੰਟ ਹੈ ਉਹ ਹੈਗਾ India ਦੀ ਪੋਲਿਟਿਕਸ ਦੇ ਉੱਤੇ। ਜਿਹੜੀ ਸਾਡੀ ਸਿਆਸੀ ਜਮਾਤ ਹੈ, ਜਿਹੜੀ ਭਾਰਤ ਦੀ ਫੌਜ ਦੇ ਵੱਲੋਂ ਕੀਤੇ ਆਪਰੇਸ਼ਨਾਂ ਨੂੰ ਵਰਤ ਕੇ, ਚਾਹੇ ਉਹ ਉਰੀ ਹੋਵੇ, ਚਾਹੇ ਉਹ ਬਾਲਾਕੋਟ ਹੋਵੇ, ਚਾਹੇ ਉਹ operation sindoor ਹੋਵੇ, ਜਿਹੜੀ ਸਾਡੀ ਸਿਆਸੀ ਜਮਾਤ ਇਹਨਾਂ ਨੂੰ ਵਰਤ ਕੇ ਵੋਟਾਂ ਮੰਗਦੀ ਆ, ਉਹ ਇਸ ਗੱਲ ਤੇ ਬਿਲਕੁਲ ਖਾਮੋਸ਼ ਆ ਕਿ ਬਈ ਭਾਈ ਇਸ ਕਨਫਲਿਕਟ ਦੇ ਦਰਮਿਆਨ ਕੰਬੈਟ ਸਿਚੁਏਸ਼ਨ ਦੇ ਵਿੱਚ ਕੀ ਹੋਇਆ, ਕੀ India ਦੇ ਕੋਈ ਜਹਾਜ਼ ਮਾਰ ਗਿਰਾਏ ਗਏ, India ਦਾ ਕਿੰਨਾ ਨੁਕਸਾਨ ਹੋਇਆ ਤੇ ਉਹ ਜੇਕਰ ਜਹਾਜ਼ ਮਾਰ ਗਿਰਾਏ ਗਏ ਤੇ ਉਹਦੀ ਵਜ੍ਹਾ ਕੀ ਸੀ। ਜਿਵੇਂ ਕਿ ਸਾਡੇ ਜਿਹੜੇ ਆਰਮੀ ਦੇ ਵੱਲੋਂ ਜਿਹੜੀ ਇਹ ਗੱਲ ਆ ਰਹੀ ਆ, ਆਰਮੀ ਅਫੀਸ਼ੀਅਲਸ ਦੇ ਵੱਲੋਂ ਬਾਰ-ਬਾਰ ਬਿਆਨ ਦਿੱਤੇ ਜਾ ਰਹੇ ਆ, ਉਹ ਬੜਾ ਖੁੱਲ੍ਹ ਕੇ ਇਹ ਗੱਲ ਕਹਿ ਰਹੇ ਨੇ, ਜਾਂ ਜਿੰਨੇ ਵੀ ਜਿੱਦਾਂ ਪ੍ਰਵੀਨ ਸਾਹਨੇ ਵਰਗੇ ਜਾਂ ਹੋਰ ਸਾਡੇ ਜਿਹੜੇ ਇਸ ਫੀਲਡ ਦੇ ਐਕਸਪਰਟ ਨੇ, ਜੰਗਾਂ ਯੁੱਧਾਂ ਮੈਦਾਨਾਂ ਦੇ, ਵਾਰਸ ਦੇ, ਹਥਿਆਰਾਂ ਦੇ ਜਿਹੜੇ ਐਕਸਪਰਟ ਨੇ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਚੀਨ ਆ ਉਹਨੇ ਬੜਾ ਖੁੱਲ੍ਹ ਕੇ ਸਾਥ ਦਿੱਤਾ Pakistan ਦਾ। ਚੀਨ ਕਾਈਂਡ ਆਫ Pakistan ਨੂੰ ਆਪਣੀ ਜਿਹੜੀ ਇੱਕ ਲੈਬੋਰਟਰੀ ਦੇ ਵਾਂਗੂ ਵਰਤ ਰਿਹਾ ਕਿ ਆਪਣੇ ਹਥਿਆਰ Pakistan ਨੂੰ ਦੇ ਰਿਹਾ, Pakistan ਉਹਨਾਂ ਹਥਿਆਰਾਂ ਦਾ ਇਸਤੇਮਾਲ ਕਰਦਾ, ਚੀਨ ਉਹਦੀ ਮਦਦ ਵੀ ਕਰਦਾ। Then ਫਿਰ ਚੀਨ ਪੂਰੀ ਦੁਨੀਆ ਦੇ ਵਿੱਚ ਰੌਲਾ ਪਾਉਂਦਾ ਕਿ ਦੇਖੋ ਦੇਖੋ ਸਾਡੇ ਹਥਿਆਰ ਕਿੰਨੇ ਤਗੜੇ ਆ। ਮੈਂ ਉਸ ਦਿਨ ਵੀ ਤੁਹਾਨੂੰ ਕਿਹਾ ਸੀਗਾ ਕਿ ਜੇਕਰ, ਹਾਲਾਂਕਿ ਇਹ ਗੱਲ ਹਜੇ ਤੱਕ ਵੀ ਸਪਸ਼ਟ ਨਹੀਂ ਕਿ ਕੀ India ਦਾ Raffale ਜੈਟ ਮਾਰ ਗਿਰਾਇਆ Pakistan ਨੇ ਜਾਂ ਚੀਨ ਨੇ ਇਕੱਠੇ ਹੋ ਕੇ ਜਾਂ ਨਹੀਂ, ਇਹ ਗੱਲ ਹਜੇ ਵੀ ਸਪਸ਼ਟ ਨਹੀਂ ਹੈਗੀ। ਜਿਹੜੀ India ਦੇ ਵੱਲੋਂ ਐਕਸੈਪਟ ਵੀ ਕੀਤੀ ਗਈ ਹੈ ਸਾਡੇ ਆਮ ਜਿਹੜੇ ਆਰਮੀ ਦੇ ਅਫੀਸ਼ੀਅਲਸ ਦੇ ਵੱਲੋਂ, ਉਹਨਾਂ ਨੇ ਵੀ ਇਹ ਨਹੀਂ ਕਿਹਾ ਕਿ ਕਿਹੜਾ ਜਹਾਜ਼ ਸੀਗਾ ਕਿਹੜਾ ਨਹੀਂ ਸੀਗਾ। ਪਰ ਜੇਕਰ Raffale ਮਾਰ ਗਿਰਾਇਆ ਜਾਂਦਾ, ਜਿਹਦੀਆਂ ਕਿ ਬਹੁਤ ਸਾਰੀਆਂ ਰਿਪੋਰਟਾਂ ਵਿਦੇਸ਼ੀ ਮੀਡੀਆ ਦੇ ਵਿੱਚ ਸ਼ਾਇਆ ਹੋਈਆਂ ਨੇ, ਇੱਕ ਬਹੁਤ ਵੱਡੀ ਗੱਲ ਇਸ ਕਰਕੇ ਆ ਕਿ ਜਿਹੜਾ ਚਾਈਨਾ ਇੱਕ ਨਾਨ ਨੇਟੋ ਕੰਟਰੀ ਆ, ਨੇਟੋ ਕੰਟਰੀ ਨਾਨ ਤਾਂ ਛੱਡੋ, ਉਹ ਤਾਂ ਦੁਸ਼ਮਣ ਆ, ਕਾਈਂਡ ਆਫ ਐਨਮੀ ਦੇ ਤੌਰ ਤੇ ਨਾ, ਇੱਕ ਹੋਸਟਾਈਲ ਪਾਵਰ ਦੇ ਤੌਰ ਤੇ ਜਿਹੜਾ ਸਾਰੀਆਂ ਵੈਸਟਰਨ ਕੰਟਰੀਜ਼ ਆ ਉਹ ਚਾਈਨਾ ਨੂੰ ਤੇ ਰਸ਼ੀਆ ਨੂੰ ਵੇਖਦੀਆਂ। ਚਾਈਨਾ ਤੇ ਰਸ਼ੀਆ ਉਸ ਤਰੀਕੇ ਨਾਲ ਖੁੱਲ੍ਹ ਕੇ ਤਾਂ ਨਹੀਂ, ਪਰ ਕਾਈਂਡ ਆਫ ਅਲਾਈਜ਼ ਨੇ ਤੇ ਇਹਨਾਂ ਦੀ ਵਿਚਾਰਧਾਰਕ ਤੌਰ ਤੇ ਵੀ ਸਿਆਸੀ ਜਿਹੜੀ ਉਹ ਵੀ ਕਾਈਂਡ ਆਫ ਮਿਲਦੀ ਜੁਲਦੀ ਆ। ਤੇ ਜਿਹੜਾ ਵੈਸਟਰਨ ਕੰਟਰੀਜ਼ ਆ ਜਿਹੜੇ ਕਿ ਨੇਟੋ ਦਾ ਹਿੱਸਾ ਨੇ, ਹੁਣ ਜਿਹੜਾ ਫਰਾਂਸ ਆ ਉਹ ਨੇਟੋ ਦਾ ਹਿੱਸਾ ਆ, Raffale ਜਹਾਜ਼ ਫਰਾਂਸ ਦੇ ਬਣੇ ਹੋਏ ਆ। ਜੇਕਰ ਚਾਈਨਾ ਦੇ ਬਣੇ ਹੋਏ ਜਹਾਜ਼ ਇੱਕ ਨੇਟੋ ਦੀ ਹੋਸਟਾਈਲ ਕੰਟਰੀ ਦੇ ਬਣੇ ਹੋਏ ਜਹਾਜ਼ ਨੇਟੋ ਕੰਟਰੀ ਦੇ ਲੜਾਕੂ ਜਹਾਜ਼ਾਂ ਨੂੰ ਮਾਰ ਗਿਰਾਉਂਦੀ ਆ, ਇਹ ਬਹੁਤ ਵੱਡੀ ਡਿਵੈਲਪਮੈਂਟ ਆ ਦੁਨੀਆ ਦੇ ਵਿੱਚ। ਇਸੇ ਕਰਕੇ ਇਹਦੇ ਤੇ ਬਹੁਤ ਜ਼ਿਆਦਾ ਗੱਲ ਵੀ ਹੋ ਰਹੀ ਆ, ਬਹੁਤ ਜ਼ਿਆਦਾ ਜਿਹੜੀ ਆ ਮੀਡੀਆ ਦੇ ਵਿੱਚ ਇਹਦੇ ਤੇ ਚਰਚਾ ਵੀ ਹੋਈ ਆ। ਚਲੋ ਜਿਹੜਾ ਡੋਨਲਡ trump ਕਹਿ ਰਹੇ ਨੇ ਉਹ ਤਾਂ ਬਾਰ-ਬਾਰ ਆਪਣਾ ਜਿਹੜਾ ਸਿਆਸੀ ਲਾਭ ਲੂਭ ਲੈਣ ਦੇ ਲਈ ਜਾਂ ਆਪਣਾ ਤੁਹਾਨੂੰ ਪਤਾ ਉਹਨਾਂ ਨੂੰ ਵੀ ਵੈਸੇ ਸ਼ੌਂਕ ਆ ਸੁਰਖੀਆਂ ਦੇ ਵਿੱਚ ਰਹਿਣ ਦੇ ਲਈ, ਉਹਦੇ ਕਰਕੇ ਉਹ ਇਸ ਤਰੀਕੇ ਦਾ ਬਿਆਨ ਦੇ ਦਿੰਦੇ ਨੇ। ਮੈਨੂੰ ਲੱਗਦਾ ਉਹਨਾਂ ਦੀ ਵੀ PR team ਨੇ ਕਿਹਾ ਹੋਣਾ ਵੀ ਇਸ ਸਮੇਂ YouTube ਦੇ ਉੱਤੇ ਜੇਕਰ ਸਭ ਤੋਂ ਜ਼ਿਆਦਾ ਹਿੱਟਸ ਆਉਂਦੀਆਂ ਤਾਂ ਭਾਈ ਉਹ India ਦੇ ਵਿੱਚੋਂ ਹੀ ਆਉਂਦੀਆਂ, ਸੋ India ਦੇ ਨਾਲ ਮਿਲਦਾ ਜੁਲਦਾ ਕੋਈ ਨਾ ਕੋਈ ਬਿਆਨ ਦੇ ਕੇ ਰੱਖਿਆ ਕਰੋ। ਸੋ ਖੈਰ ਵੀ ਉਹਨਾਂ ਦੀ ਤਾਂ ਆਪਣੀ ਸਿਆਸਤ ਹੋ ਸਕਦੀ, ਪਰ ਸਾਡੇ ਸਿਆਸਤਦਾਨ ਕੀ ਕਰ ਰਹੇ ਨੇ? ਹੁਣ ਦੇਖੋ ਸਾਡੇ ਆਰਮੀ ਦੇ ਜਿਹੜੇ ਆ ਆਪਣੇ ਵੈਸੇ ਤਾਂ ਇੱਥੇ ਹਿੰਦੂ ਦੇ ਵਿੱਚ ਜਿਹੜੇ ਵਿਜੇਤਾ Singh ਹੈ ਨਾ, ਉਹਨਾਂ ਨੇ ਟਵੀਟ ਕੀਤਾ ਸੀ ਜਦੋਂ ਇਹ ਪਹਿਲਾਂ ਪਹਿਲਾਂ India ਦਾ ਜਹਾਜ਼ ਡਿੱਗਣ ਦੀ ਗੱਲ ਆਈ ਸੀਗੀ, ਉਸੇ ਰਾਤ ਨੂੰ ਮੈਂ ਜਿਹੜੀ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਤੇ ਉਹਦੇ ਤੇ YouTube ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਦੇਖਿਆ ਵੀ, ਤਾਂ ਬਹੁਤ ਕਈ ਸੱਜਣਾਂ ਨੇ ਜਿਹੜਾ ਗਲਤ ਕਮੈਂਟਬਾਜ਼ੀ ਵੀ ਕੀਤੀ ਤੇ ਇਸੇ ਤਰੀਕੇ ਨਾਲ ਵਿਜੇਤਾ Singh ਨੂੰ ਵੀ ਟਰੋਲ ਕੀਤਾ ਗਿਆ ਵੀ ਤੁਸੀਂ ਝੂਠ ਬੋਲਦੇ ਹੋ, ਤੁਸੀਂ ਆਹ ਆ ਤੇ ਜੇ ਆ ਤਾਂ ਵੋ ਆ। ਤੇ ਉਸ ਦਿਨ ਵੀ ਮੈਂ ਇਹੀ ਕਿਹਾ ਸੀਗਾ ਕਿ ਜਿਹੜੀ ਗੱਲ ਮੀਡੀਆ ਦੇ ਵਿੱਚ ਚੱਲ ਰਹੀ ਆ, ਆਪਾਂ ਸਿਰਫ ਉਹ ਮੈਂ ਤੁਹਾਡੇ ਨਾਲ ਫੈਕਚੁਅਲੀ ਜਿਹੜੀ ਗੱਲ ਇਸ ਸਮੇਂ ਤੱਕ ਸਾਹਮਣੇ ਆ ਉਹ ਰੱਖ ਰਿਹਾ, ਦੋਨਾਂ ਪਾਸਿਆਂ ਦਾ ਜਿਹੜਾ ਪੱਖ ਰੱਖ ਰਿਹਾ। ਸੋ ਇਹ ਵਿਜੇਤਾ Singh ਨੇ ਉਹ ਟਵੀਟ ਕੀਤਾ ਕਿ ਇੱਦਾਂ ਇੱਦਾਂ India ਦੇ ਵਿੱਚ ਕੋਈ ਜਹਾਜ਼ ਡਿੱਗਣ ਦੀ ਗੱਲ ਆ ਰਹੀ ਆ, ਬਹੁਤ ਸਾਰੇ ਟਰੋਲ ਉਹਨਾਂ ਦੇ ਪਿੱਛੇ ਪੈ ਗਏ ਤੇ ਉਹਨਾਂ ਨੂੰ ਆਪਣਾ ਟਵੀਟ ਉਹ ਡਿਲੀਟ ਕਰਨਾ ਪੈ ਗਿਆ। ਤੇ ਚਲੋ ਬਾਅਦ ਵਿੱਚ ਫਿਰ ਜਦੋਂ ਇਹ operation sindoor ਤੋਂ ਬਾਅਦ ਮੈਨੂੰ ਲੱਗਦਾ ਇੱਕ ਦੋ ਦਿਨਾਂ ਤੋਂ ਬਾਅਦ ਹੀ ਜਦੋਂ ਆਪਣੇ ਜਿਹੜੇ ਆਰਮਡ ਅਫੀਸ਼ੀਅਲਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀਗੀ, ਉੱਥੇ ਫਿਰ ਕਿਸੇ ਨੇ ਪੁੱਛਿਆ ਇਹ India ਦਾ ਵੀ ਜਹਾਜ਼ ਕੋਈ ਮਾਰ ਗਿਰਾਇਆ ਗਿਆ, ਤੇ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਦੇਖੋ ਆਪਣੇ ਜਿਹੜੇ ਆਰਮੀ ਦੇ ਅਫੀਸ਼ੀਅਲ ਸੀਗੇ ਪ੍ਰੈਸ ਕਾਨਫਰੰਸ ਦੇ ਵਿੱਚ, ਉਹਨਾਂ ਨੇ ਕਿਹਾ ਕਿ ਇਦਾਂ ਦੇ ਕਨਫਲਿਕਟ ਦੇ ਵਿੱਚ ਜ਼ਰੂਰੀ ਇਹ ਆ ਕਿ ਤੁਸੀਂ ਆਪਣਾ ਟਾਰਗੇਟ ਅਚੀਵ ਕੀਤਾ ਜਾਂ ਨਹੀਂ ਕੀਤਾ, ਨੁਕਸਾਨ ਤਾਂ ਹੁੰਦੇ ਹੀ ਹੁੰਦੇ ਆ, ਜੋ ਕਿ ਕੁਆਇਟ ਰਾਈਟਲੀ ਗੱਲ ਵੀ ਸਹੀ ਆ ਉਹਨਾਂ ਦੀ ਵੀ ਨੁਕਸਾਨ ਤਾਂ ਹੁੰਦਾ ਹੀ ਆ, ਤੁਸੀਂ ਟਾਰਗੇਟ ਅਚੀਵ ਕੀਤਾ ਜਾਂ ਨਹੀਂ ਕੀਤਾ। ਇਹਨਾਂ ਵੇ ਇੱਕ ਤਰੀਕੇ ਨਾਲ ਇਹ ਐਕਸੈਪਟ ਕਰਨ ਦੀ ਗੱਲ ਸੀ ਵੀ ਸਾਡਾ ਨੁਕਸਾਨ ਕੁਝ ਹੋਇਆ। ਤੇ ਵੈਸੇ ਜੇਕਰ ਆਪਾਂ ਦੇਖੀਏ ਤਾਂ ਹੁਣ ਦੇਖੋ ਆਪਣੇ ਪਹਿਲਾਂ ਇੱਕ ਜਿਹੜੇ ਫੌਜੀ ਅਧਿਕਾਰੀ ਆ, ਉਹਨਾਂ ਨੇ ਇਹ ਗੱਲ ਕਹੀ ਕਿ ਦੇਖੋ ਜੀ, ਅਸੀਂ ਕੋਈ ਵੀ ਆਰਡਰ ਦੇ ਦਈਏ ਸਾਨੂੰ ਟਾਈਮ ਤੇ ਨਹੀਂ ਮਿਲਦਾ ਜਿਹੜਾ ਆਰਮੀ ਦੀ ਕੋਈ ਚੀਜ਼ ਬਣਾਉਣੀ ਹੁੰਦੀ ਆ। ਫਿਰ ਆਪਣੇ ਇੱਕ ਲੈਫਟੀਨੈਂਟ ਜਨਰਲ ਨੇ ਜਿਹੜੇ ਉਪ ਸੈਨਾ ਪ੍ਰਮੁੱਖ ਆ ਰਾਹੁਲ ਆਰ Singh, ਉਹਨਾਂ ਨੇ ਇਹ ਗੱਲ ਕਹੀ ਹੈ ਇਕੱਲਾ Pakistan ਨਹੀਂ ਸੀ, ਉਹਨਾਂ ਨੇ ਕਿਹਾ ਕਿ ਚੀਨ ਜਿਹੜਾ ਨਾਲ ਲੜ ਰਿਹਾ ਸੀਗਾ ਉਹਦੀ ਸਿੱਧੀ ਸਿੱਧੀ ਇੰਟਰਫੇਰੈਂਸ ਸੀਗੀ। ਸਿੰਗਾਪੁਰ ਦੇ ਵਿੱਚ ਅਨੀਲ ਚੌਹਾਨ ਜਿਹੜੇ ਆਪਣੇ ਆ, ਉਹਨਾਂ ਨੇ ਸੈਨਾ ਦੇ ਜਿਹੜੇ ਆ ਪ੍ਰਮੁੱਖ, ਉਹਨਾਂ ਨੇ ਕਿਹਾ ਕਿ ਵੀ ਇਹ ਜ਼ਰੂਰੀ ਨਹੀਂ ਹੈਗਾ ਕਿ ਕਿੰਨੇ ਜਹਾਜ਼ ਡਿੱਗੇ ਆ, ਜ਼ਰੂਰੀ ਇਹ ਆ ਕਿ ਕਿਉਂ ਡਿੱਗੇ ਆ, ਤੇ India ਨੇ ਉਹ ਕਿਉਂ ਨੂੰ ਲੱਭ ਕੇ ਫਿਰ ਉਦੋਂ ਵੀ ਤਕੜਾ ਜਵਾਬ Pakistan ਨੂੰ ਦਿੱਤਾ। ਸੋ ਪਰ ਸਾਡੀ ਜਿਹੜੀ ਸਿਆਸਤਦਾਨਾਂ ਦੀ ਟੋਲੀ ਆ ਉਹ ਇਹਦੇ ਤੇ ਕੋਈ ਜਵਾਬ ਨਹੀਂ ਦੇ ਰਹੀ। ਉਹਨਾਂ ਨੇ ਸਿਰਫ ਸ਼ਾਇਦ ਇਸ ਵਿਸ਼ੇ ਨੂੰ ਰੱਖਿਆ ਹੋਇਆ ਕਿ ਇਹਨੂੰ ਵਰਤ ਕੇ ਵੋਟਾਂ ਲੈਣੀਆਂ, ਪਰ ਹੁਣ ਬਸ ਕੁਝ ਕੁ ਦਿਨਾਂ ਦੇ ਵਿੱਚ ਮੌਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ। ਸੋ ਦੇਖਦੇ ਹਾਂ, ਆਪੋਜੀਸ਼ਨ ਵਾਲੇ ਬਾਹਰ ਤਾਂ ਬਹੁਤ ਰੌਲਾ ਪਾਉਂਦੇ ਆ, ਭਾਰਤ ਦੀ ਲੋਕ ਸਭਾ ਦੇ ਵਿੱਚ ਇਹਦੇ ਵਿੱਚੋਂ ਕੁਝ ਕਢਾ ਪਾਉਂਦੇ ਆ ਜਾਂ ਨਹੀਂ ਕਢਾ ਪਾਉਂਦੇ, ਪ੍ਰਧਾਨ ਮੰਤਰੀ Modi ਇਹਦੇ ਤੇ ਕੀ ਬੋਲਦੇ ਆ। ਇੰਟਰਸਟਿੰਗ ਰਹੇਗਾ ਦੇਖਣ ਸੁਣਨ ਵਾਲਾ ਇਹ ਸੈਸ਼ਨ ਜਿਹੜਾ। Thank you.